ਦੇ ਦੋ, ਤੂੰ ਵੀ ਅਸੀਂ ਤੈਨੂੰ ਕਿਹਾ।
ਹੋਰ।
ਆਪੇ ਧੱਕੇ ਨਾਲ ਕਹਿੰਦਾ ਨਾ ਚੀਜ਼ ਦੇ ਦੋ ਯਾਰ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11।
ਫਿਰ ਅਸੀਂ ਆਖੇ ਨਹੀਂ ਲੱਗਿਆ ਕਰਨਾ।
ਲਿਆਓ ਜੀ।
ਦੇ ਦੋ ਯਾਰ ਕੋਈ।
ਲਿਆਓ ਜੀ। ਆ 12,000 ਦੀ ਪੱਠ ਦਾ ਸੌਦਾ ਇਹ, ਲਿਖਾਈ ਆਪਦੀ ਆਪਦੀ ਹੈ ਜੀ।
12,000 ਚ ਲਿਖਾਈ ਆਪੋ ਆਪਣੀ ਆ। ਠੀਕ ਆ।
ਆਇਆ ਗਰਲਾਲ, ਕੱਟ ਪਰਚੀ।
ਪਰਚੀ ਕੱਟ ਦੇ।
ਗਰਲਾਲ ਬਾਈ, ਪਰਚੀ ਕੱਟ ਦੇ। ਆਹ ਪੱਠ ਆ ਬਾਈ। ਲੈ ਵੀ ਆਹ ਪੱਠ ਦਾ ਸੌਦਾ ਹੋਇਆ 12,000 ਦੇ ਵਿੱਚ, ਲਿਖਾਈ ਆਪੋ ਆਪਣੀ ਆ। ਤੁਸੀਂ ਦੇਖ ਸਕਦੇ ਹੋ ਫਰੀਦਕੋਟ ਬੱਕਰਾ ਮੰਡੀ ਦੇ। ਬਾਈ, ਕਿਹੜਾ ਪਿੰਡ ਸੀ ਆਪਣਾ?
ਕੋਠਾ ਗੁਰੂ ਪਿੰਡ ਹੈ ਬਾਈ।
ਤੇ ਕੋਠਾ ਗੁਰੂ ਕੇ ਤੋਂ ਆਏ ਸੀਗੇ ਬਾਈ ਹੋਰੀ। ਬਾਈ, ਆਪਣਾ ਕਿਹੜਾ ਪਿੰਡ ਸੀਗਾ? ਆਪਾਂ ਕਿੱਥੋਂ ਲੈ ਕੇ ਆਏ ਸੀ? ਸੰਧਵਾਂ। ਠੀਕ ਹੈ ਜੀ।
ਝਟਕਾਈ ਆ ਅਸੀਂ ਯਾਰ। ਤੇ ਪੇਟੀ ਜਿਹੜੀ ਬੇਟੀ ਹੈ।
ਨਾ।
ਦੱਸੀਏ ਤਾਂ ਉਹਨੂੰ ਜਿਹਦੇ
ਦੱਸ ਦੇ ਫਿਰ।
ਜਿਹਨੂੰ ਨਾ ਪਤਾ ਹੋਵੇ।
ਨਾ ਪਤਾ ਹੋਵੇ।
10,000।
ਨਹੀਂ, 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 ਨਹੀਂ। ਮੇਰੀ ਨਾ, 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 ਨਾ।
ਚੱਕ ਕੇ ਲੈ ਆ, ਕੋਈ ਤੇਰਾ ਜ਼ੋਰ ਨਹੀਂ ਲੱਗਾ। ਵਜ਼ਨ ਇੱਕ ਚ ਹੈ ਨਹੀਂ, ਇੱਕ ਚ ਪੂਰਾ।
ਗੱਲ ਸੁਣ ਇੰਨਾ।
ਸਹੀ ਆ। ਹੈ ਨਹੀਂ ਵਜ਼ਨ। ਹੁੰਦਾ ਮੈਂ ਕਰ ਦੇਣਾ।
ਚੱਲ ਫਿਰ।
ਹਾਂ।
ਅੱਧੋ ਅੱਧੀ ਕਰ।
ਨਹੀਂ।
ਹੈ ਨਹੀਂ ਕੋਲ
ਨਹੀਂ।
9000, 9 ਦਾ, 9.5 ਦੇ।
ਉਹ ਠੀਕ ਆ ਯਾਰ।
500 ਬਚਦਾ ਹੀ ਐ।
ਭਾਈ ਤਾਂ ਹੈਗਾ, ਕੁਛ ਨਾ ਕੁਛ ਤੇ ਦਿਓ।
ਲੈ, ਥੋੜਾ 500।
ਭੈਣ ਚੋਦ, ਤੇਲ ਹੀ 500 ਦਾ ਬਾਲਦਾ, ਪੁੱਛ ਇਹਨੂੰ ਕਿੰਨਾ ਬਾਲਦੇ ਆ। ਇਹਨੂੰ ਪੁੱਛ 200 ਦਾ ਪਾ ਕੇ ਉਹ ਰਾਈਆਂ ਵਾਲੇ ਕਿਧਰੇ ਕਿਧਰੇ।
ਆਹ ਤਾਂ ਬੰਦਾ ਬੜਾ ਗਲਤ ਬੈਠਾ।
ਉਹਦੀ
ਉਹਨੇ ਤਾਂ ਤੇਲ ਹੀ ਬਲ ਗਿਆ।
ਉਹਦੀ ਐਡਾ।
ਨਹੀਂ, ਨਹੀਂ, ਲਿਖਾਈ।
ਯਾਰ, ਬੈ ਨਹੀਂ।
ਉਹ ਬਸ ਠੀਕ ਆ।
ਨਹੀਂ ਮਾਰ।
ਨਹੀਂ, ਮੈਂ ਹੋਰ ਹੁੰਦਾ ਤਾਂ ਮੈਂ ਕਰ ਦੇਣੇ ਯਾਰ।
ਇੱਕ ਹੁਣ ਮੈਂ ਤੈਨੂੰ ਦੱਸਾਂ ਹੁਣ।
ਹੁਣ ਇਹ ਵੀ ਤੇਰੇ ਵਰਗਾ।
ਮੇਰੀ ਇੱਕ ਹੁਣ ਤੈਨੂੰ ਮੈਂ ਦੱਸਾਂ, ਬੱਕਰੇ ਬੈ ਨਹੀਂ।
ਅੰਕਲ ਤਾਰੇ, ਕਿਵੇਂ ਕਰਵਾਤੀ?
ਮੇਰੀ ਇੱਧਰ ਗੱਲ ਤਾਂ ਸੁਣ ਲਾ।
10,000 ਚ ਲਿਖਾਈ ਆਪੋ ਆਪਣੀ।
ਉਹ ਗਰਲਾਲ ਨੇ ਲੈਣੇ ਆ।
ਠੀਕ ਆ ਜੀ।
ਮੈਂ ਤੈਨੂੰ ਜਿਹੜੀ ਗੱਲ ਦੱਸਾਂ।
ਲੈ ਵੀ 10,000 ਦੇ ਵਿੱਚ ਲਿਖਾਈ ਆਪੋ ਆਪਣੀ ਕਰਤੀ ਆ। ਆਹ ਦੋ ਬੱਕਰੇ ਆ।
ਤਾਂ ਤੂੰ ਰੱਖਣੇ ਆ, ਤੇਰੇ ਕਰਕੇ ਆ।
ਉਹਨੂੰ ਦੇ ਦੇਣੇ ਕੋਈ, ਮੈਂ ਬਾਅਦ ਚ ਫਿਰ ਉਹ ਬਾ ਉਧਰ ਬੰਨ੍ਹ ਲਾ ਦੇ। ਬਸ ਛੱਡ ਦੇ ਖੁੱਲ੍ਹੇ ਇਹਨਾਂ ਨੂੰ ਮੈਂ।
ਬਸ ਠੀਕ ਆ।
ਦੇ ਪੈਸੇ ਦੇ। ਬਸ।
ਲੈ ਵੀ 10,000 ਦੇ ਵਿੱਚ ਲਿਖਾਈ ਆਪੋ ਆਪਣੀ ਹੋ ਗਈ ਆ। ਬਾਈ ਗਰਲਾਲ ਨੂੰ ਦੋ ਬੱਕਰੇ ਦਵਾ ਤੇ ਆ ਤੇ ਕਾਲੀ ਨੂੰ ਕਹਿ ਤਾ ਹੁਣ ਬੰਨ੍ਹ ਦੇ ਸ਼ੇਰਾ ਚੰਗਾ। ਠੀਕ ਆ ਬਾਈ।